ਹਾਂਜੀ, ਸਤਿ ਸ਼੍ਰੀ ਅਕਾਲ ਜੀ। ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ ਹਰਿਆਣਾ ਹਾਈ ਕੋਰਟ। ਜਿਹੜਾ ਅੱਜ ਦਾ ਟੌਪਿਕ ਹੈ, ਇੱਕ ਸੋਧਾ ਇੱਕ ਪਹਿਲਾਂ ਆਪਾਂ ਬਰੀਫ ਦੇ ਵਿੱਚ ਗੱਲ ਕਰਦੇ ਹਾਂ। ਜਿਵੇਂ ਆਪਾਂ ਦੇਖਦੇ ਹਾਂ ਨਾ ਵੀ ਕਿਸੇ ਕਿਰਾਏਦਾਰ ਕੋਈ ਮਕਾਨ ਖਾਲੀ ਨਹੀਂ ਕਰ ਰਿਹਾ, ਜਾਂ ਕਈ ਵਾਰ ਜਿਹੜੇ ਮਕਾਨ ਮਾਲਕ ਹੁੰਦੇ ਹੁੰਦੇ ਨੇ, ਕਿਰਾਏਦਾਰ ਨੂੰ ਵਿਦਆਊਟ ਐਨੀ ਨੋਟਿਸ ਕੋਈ ਲੀਗਲ ਪ੍ਰੋਸੀਡ ਕਰਦੀ ਨਹੀਂ ਹੈਗੀ, ਚਾਹੇ ਉਹ ਦੁਕਾਨ ਕਿਰਾਏ ਤੇ ਲੈ ਕੇ ਰੱਖਦਾ ਕੋਈ ਵੀ ਬੰਦਾ, ਚਾਹੇ ਉਹ ਮਕਾਨ ਦੇ ਵਿੱਚ ਰਹਿੰਦਾ ਹੈ, ਉਹਨੂੰ ਕੋਈ ਲਾਅ ਦੇ ਉੱਤੇ ਬਿਹਾਫ ਦੇ ਉੱਪਰ ਜਿਹੜੇ ਹੈਗੇ ਨੇ ਕੋਈ ਵੀ ਲੀਗਲ ਨੋਟਿਸ ਨਹੀਂ ਸੈਂਡ ਕੀਤਾ ਜਾਂਦਾ ਵੀ ਦੋ ਮਹੀਨੇ ਦੇ ਵਿੱਚ ਤੂੰ ਸਾਡਾ ਮਕਾਨ ਖਾਲੀ ਕਰ ਦੇ, ਜੋ ਵੀ ਪ੍ਰੋਵੀਜ਼ਨਸ ਬਣੀਆਂ ਹੋਈਆਂ ਨੇ ਰੈਂਟ ਦੇ ਵਿੱਚ, ਹਨਾ। ਤੇ ਇੱਥੇ ਕਾਫੀ ਜਿਹੜੇ ਕਿਰਾਏਦਾਰ ਕਹਿ ਦਿੰਦੇ ਹੁੰਦੇ ਨੇ ਵੀ ਸਾਨੂੰ ਘਰੋਂ ਕੱਢਤਾ, ਉਹਨੇ ਪੁਲਿਸ ਦੇ ਵਿੱਚ ਜਾ ਕੇ ਕੰਪਲੇਂਟ ਕਰਾ ਦਿੱਤੀ, ਕੋਈ ਕੋਰਟ ਦਾ ਨੋਟਿਸ ਨਹੀਂ ਹੈਗਾ ਸੀ, ਪੁਲਿਸ ਨੇ ਸਾਨੂੰ ਆ ਕੇ ਸਾਡਾ ਸਮਾਨ ਚੱਕ ਕੇ ਜਾਂ ਉਹਨਾਂ ਤੋਂ ਪੈਸੇ ਲੈ ਕੇ ਵੀ ਸਾਨੂੰ ਘਰੋਂ ਕੱਢ ਦਿੱਤਾ। ਕਾਫੀ ਜ਼ਿਆਦਾ ਜਿਹੜੇ ਕਿਰਾਏਦਾਰ ਨੇ ਉਹ ਇਹ ਚੀਜ਼ਾਂ ਕਰਦੇ ਨੇ ਵੀ ਸਾਨੂੰ ਕਿਤੇ ਸਾਡਾ ਸਮਾਨ ਰੱਖਣ ਦੇ ਲਈ ਵੀ ਸਾਡੇ ਲਈ ਜਗ੍ਹਾ ਨਹੀਂ ਹੈਗੀ ਸੀ, ਅਸੀਂ ਸਮਾਨ ਸਾਡਾ ਕਿੱਥੇ ਰੱਖੀਏ। ਇਹ ਕਾਫੀ ਜ਼ਿਆਦਾ ਪ੍ਰੋਬਲਮ ਨੇ। ਤੇ ਪਹਿਲਾਂ ਵੀ ਮੈਂ ਕਾਫੀ ਜ਼ਿਆਦਾ ਇਨਕੁਆਇਰੀ ਇਹਦੇ ਉੱਤੇ ਕੀਤੀਆਂ ਨੇ ਵੀ ਭਾਈ ਜੇ ਕੋਈ ਕਹਿੰਦੇ ਨੇ ਵੀ ਸਾਡਾ ਪੁਲਿਸ ਨੇ ਆ ਕੇ ਸਾਡਾ ਸਮਾਨ ਚੁਕਾਤਾ, ਪਹਿਲੀ ਗੱਲ ਤਾਂ ਪੁਲਿਸ ਲਵੇ ਕੋਈ ਇੱਦਾਂ ਦਾ ਅਧਿਕਾਰ ਹੀ ਨਹੀਂ ਹੈਗਾ, without any court order police ਆ ਕੇ ਤੁਹਾਡੇ ਕਿਰਾਏਦਾਰ ਜਾਂ ਉੱਥੋਂ ਸਮਾਨ ਚੁਕਾ ਹੀ ਨਹੀਂ ਸਕਦੀ ਹੈਗੀ। ਜੇ ਕੋਈ ਕੋਰਟ ਦਾ ਆਰਡਰ ਹੈ ਤਾਂ ਕੋਰਟ ਦੇ ਆਰਡਰ ਦੀ ਹੁਕਮ ਦੀ ਉਹ ਪਾਲਣਾ ਜ਼ਰੂਰ ਕਰੂਗੀ ਤੇ ਸਮਾਨ ਵੀ ਚੁਕਾ ਸਕਦੀ ਹੈ। ਜਦੋਂ ਕੋਈ ਕੋਰਟ ਦਾ ਆਰਡਰ ਨਹੀਂ ਜਾਂ ਕਿਰਾਏਦਾਰ ਨੇ ਕੋਈ ਸਟੇ ਲਈ ਹੋਵੇ ਫਿਰ ਵੀ ਨਹੀਂ। ਤਾਂ ਇਹ ਜਿਹੜੀ ਜੱਜਮੈਂਟ ਹੈ, ਲੇਟੈਸਟ ਜੱਜਮੈਂਟ ਜਿਹੜੀ ਹੈਗੀ ਹੈ, ਮਾਨਯੋਗ ਸੁਪਰੀਮ ਕੋਰਟ ਨੇ ਜਿਹੜੀ ਇਹਦੇ ਵਿੱਚ ਮੇਰਾ ਮੇਨ ਜਿਹੜਾ ਟਾਈਟਲ ਹੈ ਵੀ ਜਿਹੜੇ ਮਹਾਰਾਸ਼ਟਰ ਜਿਹੜੀਆਂ ਪੁਲਿਸ ਹੈ ਉਹਨੂੰ ਛੇ ਲੱਖ ਰੁਪਇਆ ਦੇਣ ਦਾ ਜਿਹੜਾ ਹੈਗਾ ਆਰਡਰ ਕੀਤਾ ਹੈ ਕਿਰਾਏਦਾਰ ਨੂੰ। ਉਹਨਾਂ ਨੇ ਕੀ ਕੀਤਾ ਜੀ, ਕਿਰਾਏਦਾਰ ਨੂੰ ਜਿਹੜਾ ਹੈਗਾ ਇਲੀਗਲੀ, ਮਤਲਬ ਕੋਈ ਕੋਰਟ ਦਾ ਆਰਡਰ ਨਹੀਂ ਹੈਗਾ ਸੀ, ਉੱਥੋਂ ਕਿਰਾਏਦਾਰ ਨੂੰ ਕੱਢਤਾ ਤੇ ਉਹਦਾ ਜਿਹੜਾ ਸਮਾਨ ਵੀ ਸੀ ਉਹ ਵੀ ਰਫਾ ਦਫਾ ਕਰਤਾ, ਤੇ ਕੋਈ ਵੀ ਕੋਰਟ ਦਾ ਇਹਦੇ ਵਿੱਚ ਆਰਡਰ ਨਹੀਂ ਹੈਗਾ ਸੀ। ਤੇ ਸੁਪਰੀਮ ਕੋਰਟ ਨੇ ਬੜਾ ਹੀ ਇੱਕ ਸਟ੍ਰਿਕਟਲੀ ਐਕਸ਼ਨ ਲਿਆ ਮਹਾਰਾਸ਼ਟਰ ਪੁਲਿਸ ਦੇ ਉੱਪਰ। ਇਹਦੇ ਵਿੱਚ ਕਨਸਟੇਬਲ ਹੈ, ਹੈੱਡ ਕਨਸਟੇਬਲ ਹੈ, ਸਬ ਇੰਸਪੈਕਟਰ ਹੈ, ਇਹਨਾਂ ਸਾਰਿਆਂ ਨੂੰ ਕਿਹਾ ਵੀ ਤੁਸੀਂ ਛੇ ਲੱਖ ਰੁਪਇਆ ਇਕੱਠਾ ਕਰਕੇ ਕਿਰਾਏਦਾਰ ਨੂੰ ਦੇ ਦਿਓ ਭਾਈ, ਵੀ ਤੁਸੀਂ ਜਿਹੜਾ ਹੈਗਾ ਇਹ ਜਿਹੜਾ ਕੰਮ ਕੀਤਾ ਹੈ ਇਹ ਬੜਾ ਹੀ ਗਲਤ ਕੀਤਾ। ਸੋ ਇਸ ਵੀਡੀਓ ਕਰਨ ਦਾ ਮੇਰਾ ਮਹੱਤਵ ਇਹੀ ਸੀ ਵੀ ਕਿਰਾਏਦਾਰ ਜੇ ਕੋਈ ਬੈਠਾ ਹੈ ਤਾਂ ਉਹਨੂੰ ਕੋਈ ਵਿਦਆਊਟ ਲੀਗਲੀ ਜੇ ਕੋਈ ਨੋਟਿਸ ਐਦਾਂ ਪੁਲਿਸ ਚੱਕਦੀ ਹੈ ਸਮਾਨ ਆ ਕੇ ਜਾਂ ਪੁਲਿਸ ਧੱਕਾ ਕਰਦੀ ਹੈ, ਠੀਕ ਹੈ, ਕੋਈ ਕੋਰਟ ਦਾ ਆਰਡਰ ਨਹੀਂ ਹੈਗਾ, ਜਾਂ ਆ ਕੇ ਕੋਈ ਕਿਰਾਏਦਾਰ ਵੀ ਜੇ ਕੋਈ ਲਾਅ ਦੇ ਉੱਤੇ ਜਾਂ ਲੀਗਲੀ ਵੇ ਦੇ ਉੱਤੇ ਕੋਈ ਨਹੀਂ ਚੱਲਦਾ ਹੈਗਾ, ਕਿਰਾਏਦਾਰ ਨੂੰ ਕੱਢ ਰਿਹਾ ਹੈ ਮਕਾਨ ਮਾਲਕ, ਤਾਂ ਉਹ ਵੀ ਜਿਹੜਾ ਕਿਰਾਏਦਾਰ ਆ ਉਹ ਉਹਦੇ ਉੱਤੇ ਜਿਹੜਾ ਹੈਗਾ ਲੀਗਲੀ ਐਕਸ਼ਨ ਇੱਕ ਲੈ ਸਕਦਾ ਹੈ। ਤੋ ਇਸ ਜੱਜਮੈਂਟ ਦਾ ਹਵਾਲਾ ਕਰਦੇ ਹੋਏ ਜੇ ਕੋਈ ਵੀ ਪੁਲਿਸ ਮੁਲਾਜ਼ਮ ਵਿਦਆਊਟ ਐਨੀ ਕੋਰਟ ਆਰਡਰ ਕਿਸੇ ਵੀ ਕਿਰਾਏਦਾਰ ਨੂੰ ਜਾਂ ਉਹਦੇ ਸਮਾਨ ਨੂੰ ਚੱਕ ਕੇ ਬਾਹਰ ਕਰਦਾ, ਤਾਂ ਇਸ ਜੱਜਮੈਂਟ ਦੇ ਹਿਸਾਬ ਨਾਲ ਉਹਦੇ ਖਿਲਾਫ ਜਿਹੜਾ ਹੈਗਾ ਪੁਲਿਸ ਵਾਲੇ ਦੇ ਖਿਲਾਫ ਲੀਗਲੀ ਐਕਸ਼ਨ ਲੈ ਸਕਦਾ, ਜਦ ਤੱਕ ਪੁਲਿਸ ਲਵੇ ਕੋਈ ਵੀ ਕੋਰਟ ਦਾ ਆਰਡਰ ਨਾ ਹੋਵੇ। Thank you.